ਦੇਖੋ ਜੀ, ਅੰਗੂਰਾਂ ਦੇ ਗੁੱਛੇ ਤੇ ਗੁੱਛੇ ਲੱਗੇ ਆ। ਇਹ ਮੇਰੇ ਪਲਾਟ ਦੇ ਵਿੱਚ ਲੱਗੇ ਆ। ਦੇਖ ਕੇ ਮਨ ਨੂੰ ਇੰਨੀ ਕੁ ਖੁਸ਼ੀ ਮਿਲਦੀ ਆ, ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ, ਸਾਰੀਆਂ ਟੈਨਸ਼ਨਾਂ। ਜਦੋਂ ਬਾਹਰ ਬਾਗਬਾਨੀ ਦੇ ਵਿੱਚ ਨਿਗਾਹ ਮਾਰਦਾ, ਮੈਂ ਕਹਿੰਦਾ ਦਿਨ ਭਰ ਦੀਆਂ ਟੈਨਸ਼ਨਾਂ ਖਲਾਸ ਹੋ ਜਾਂਦੀਆਂ, ਖਲਾਸ ਜਿਹਨੂੰ ਕਹਿੰਦੇ ਫਿਨਿਸ਼। ਇਹ ਬੂਟੇ ਵੀ ਬੱਚਿਆਂ ਵਾਂਗੂ ਪਾਲੇ ਹੁੰਦੇ ਆ, ਇਸ ਕਰਕੇ ਇਹਨਾਂ ਨਾਲ ਮੋਹ ਹੀ ਬਹੁਤ ਜ਼ਿਆਦਾ ਹੋ ਜਾਂਦਾ। ਇਹਨਾਂ ਤੋਂ ਇੱਕ ਦਿਨ ਮੈਂ ਨਾ ਆਵਾਂ ਨਾ ਤਾਂ ਮੈਨੂੰ ਇੱਦਾਂ ਲੱਗਦਾ ਕਿ ਮੈਂ ਆਪਣੀ ਜ਼ਿੰਦਗੀ ਦਾ ਕੁਛ ਕੀਮਤੀ ਸਮਾਂ ਖਰਾਬ ਕਰ ਦਿੱਤਾ।